ਧੰਨ ਧੰਨ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ, ਮਰਦਾਨਾ ਜੀ ਤੇ ਬਾਲਾ ਜੀ ਲੰਘੇ ਜਾ ਰਹੇ ਸਨ। ਇੱਕ ਸ਼ਾਂਤ ਜਿਹੀ ਸੋਹਣੀ ਜਿਹੀ ਜਗ੍ਹਾ ਦੇਖ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਕਹਿੰਦੇ, ਅਸੀਂ ਇੱਥੇ ਰੁਕ ਜਾਈਏ, ਇਹ ਸ਼ਾਂਤ ਜਿਹੀ ਬਹੁਤ ਸੋਹਣੀ ਜਗ੍ਹਾ ਹੈ, ਇੱਥੇ ਅਸੀਂ ਆਰਾਮ ਕਰ ਲਈਏ। ਭਾਈ ਮਰਦਾਨਾ ਜੀ ਕਹਿੰਦੇ, ਕਰੋ ਮਹਾਰਾਜ। ਗੁਰੂ ਨਾਨਕ ਸੱਚੇ ਪਾਤਸ਼ਾਹ ਵਿਚਕਾਰ ਬੈਠੇ ਨੇ। ਭਾਈ ਮਰਦਾਨਾ ਜੀ ਇੱਕ ਸਾਈਡ ਤੇ ਰਬਾਬ ਵਜਾ ਰਹੇ ਨੇ ਤੇ ਭਾਈ ਬਾਲਾ ਜੀ ਚੋਰ ਕਰ ਰਹੇ ਨੇ। ਜਦੋਂ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਤਾਂ ਉਹਨਾਂ ਨੇ ਬਹੁਤ ਸੋਹਣਾ ਨਾਦ ਛੇੜਿਆ। ਉੱਥੇ ਇੱਕ ਚੋਰ ਜਾ ਰਿਹਾ ਸੀ। ਉਸ ਚੋਰ ਨੇ ਉਹ ਆਵਾਜ਼ ਸੁਣੀ ਤੇ ਜਿੱਧਰੋਂ ਆਵਾਜ਼ ਆ ਰਹੀ ਸੀ, ਉਹ ਉੱਧਰ ਹੀ ਚੱਲ ਪਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਜਾ ਕੇ ਕਹਿੰਦਾ ਹੈ, ਕੌਣ ਹੋ ਤੁਸੀਂ? ਭਾਈ ਮਰਦਾਨਾ ਜੀ ਨੂੰ ਪੁੱਛਦਾ ਹੈ, ਕੌਣ ਹੋ ਤੁਸੀਂ? ਭਾਈ ਮਰਦਾਨਾ ਜੀ ਕਹਿੰਦੇ, ਅਸੀਂ ਆਮ ਇਨਸਾਨ ਹਾਂ। ਤਾਂ ਉਸ ਚੋਰ ਨੇ ਕਿਹਾ, ਤੁਹਾਡੇ ਚਿਹਰਿਆਂ ਤੇ ਤਾਂ ਰੱਬੀ ਜਲਾਲ ਹੈ, ਤੁਸੀਂ ਆਮ ਇਨਸਾਨ ਨਹੀਂ ਹੋ ਸਕਦੇ। ਤਾਂ ਭਾਈ ਮਰਦਾਨਾ ਜੀ ਨੇ ਕਿਹਾ, ਜੋ ਵਿਚਾਲੇ ਬੈਠੇ ਨੇ, ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਖੁਦ ਪਰਮੇਸ਼ਵਰ ਨੇ, ਖੁਦ ਖੁਦਾ ਨੇ। ਆਪ ਪਰਮਾਤਮਾ ਇਸ ਧਰਤੀ ਤੇ ਆਏ ਨੇ, ਸੰਸਾਰ ਦਾ ਭਲਾ ਕਰਨ ਵਾਸਤੇ ਆਏ ਨੇ। ਤੇ ਮਰਦਾਨਾ ਜੀ ਕਹਿੰਦੇ, ਮੈਂ ਭਾਈ ਮਰਦਾਨਾ ਗੁਰੂ ਸਾਹਿਬ ਦਾ ਸਿੱਖ ਹਾਂ ਤੇ ਮੈਂ ਗੁਰੂ ਸਾਹਿਬ ਵਾਸਤੇ ਰਬਾਬ ਵਜਾਨਾ। ਮਹਾਰਾਜ ਉਸ ਚੋਰ ਨੂੰ ਕਹਿੰਦੇ, ਗੱਲ ਸੁਣ, ਇੱਥੇ ਬੈਠ ਜਾ। ਮਹਾਰਾਜ ਨੇ ਉਸ ਚੋਰ ਨੂੰ ਆਪਣੇ ਕੋਲ ਬਿਠਾ ਲਿਆ। ਪੁੱਛਦੇ ਨੇ ਉਸ ਨੂੰ, ਤੇਰਾ ਕੀ ਨਾਮ ਹੈ? ਤਾਂ ਉਸ ਚੋਰ ਨੇ ਕਿਹਾ, ਮਹਾਰਾਜ, ਮੇਰਾ ਨਾਮ ਹੈ ਭੂਮੀਆ ਚੋਰ। ਮਹਾਰਾਜ ਕਹਿੰਦੇ, ਭੂਮੀਆ ਤਾਂ ਠੀਕ ਹੈ, ਪਰ ਚੋਰ ਕਿਉਂ? ਤੈਨੂੰ ਚੋਰ ਕਿਉਂ ਬੋਲਿਆ ਜਾਂਦਾ ਹੈ? ਕਹਿੰਦਾ, ਮਹਾਰਾਜ, ਮੇਰੇ ਤਾਂ ਕੰਮ ਹੀ ਚੋਰਾਂ ਵਾਲੇ ਨੇ। ਮੈਂ ਚੋਰੀਆਂ ਕਰਦਾ, ਠੱਗੀਆਂ ਕਰਦਾ, ਡਾਕੇ ਮਾਰਦਾ। ਮਹਾਰਾਜ, ਤੁਸੀਂ ਪਤਾ ਨਹੀਂ ਕਿਸ ਤਰ੍ਹਾਂ ਬਚ ਗਏ। ਮੈਂ ਤਾਂ ਇਸ ਜੰਗਲ ਵਿੱਚ ਜਿਹੜਾ ਵੀ ਆਂਦਾ ਹੈ, ਉਸ ਨੂੰ ਲੁੱਟ ਲੈਨਾ। ਮਹਾਰਾਜ ਕਹਿੰਦੇ, ਅੱਛਾ, ਤਾਂ ਚੋਰ ਕਹਿੰਦੇ ਆ ਤੈਨੂੰ। ਮਹਾਰਾਜ ਕਹਿੰਦੇ, ਭੂਮੀਆ, ਤੂੰ ਚੋਰੀਆਂ ਕਾਹਤੇ ਕਰਦਾ ਹੈ? ਇਹ ਕੰਮ ਤੈਨੂੰ ਸੋਭਦੇ ਨਹੀਂ, ਇਹ ਭਲੇ ਕੰਮ ਨਹੀਂ। ਸੰਸਾਰ ਨੂੰ ਦੁੱਖ ਦਿੰਨਾ, ਲੋਕਾਂ ਨੂੰ ਦੁੱਖ ਦਿੰਨਾ, ਇਹ ਚੰਗੇ ਕੰਮ ਨਹੀਂ। ਕਿਉਂ ਕਰਦਾ ਇਹੋ ਜਿਹੇ ਕੰਮ? ਤਾਂ ਭੂਮੀਆ ਚੋਰ ਕਹਿਣ ਲੱਗਾ, ਮਹਾਰਾਜ, ਮੈਂ ਪਰਿਵਾਰ ਨਹੀਂ ਪਾਲਣਾ? ਮੈਂ ਬੱਚੇ ਪਾਲਣੇ ਹਨ, ਪਰਿਵਾਰ ਨੂੰ ਪਾਲਣਾ ਹੈ, ਰੋਟੀ ਦਾ ਵੀ ਦੇਖਣਾ ਹੈ, ਸੁੱਖ ਦੀ ਨੀਂਦ ਵੀ ਲੈਣੀ ਹੈ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਭੂਮੀਆ ਸੁਣ, ਜਿਸ ਪਰਮਾਤਮਾ ਨੇ ਤੈਨੂੰ ਸੁਵਾਸ ਦਿੱਤੇ ਨੇ, ਤੂੰ ਕਿਸੇ ਦੇ ਸੁੱਖ ਨੂੰ ਹਰਾਮ ਕਰਕੇ ਆਪਣੇ ਪਰਿਵਾਰ ਨੂੰ ਸੁੱਖ ਦੀ ਨੀਂਦ ਕਿਵੇਂ ਦੇ ਸਕਦਾ ਹੈ? ਇਹ ਕੋਈ ਬਹੁਤੀਆਂ ਚੰਗੀਆਂ ਗੱਲਾਂ ਨਹੀਂ। ਤੂੰ ਚੋਰੀਆਂ ਕਰਦਾ ਹੈ ਤੇ ਚੋਰੀ ਦੇ ਧਨ ਨਾਲ ਆਪਣੇ ਪਰਿਵਾਰ ਨੂੰ ਪਾਲਦਾ ਹੈ। ਇੱਕ ਗੱਲ ਯਾਦ ਰੱਖੀਂ, ਜਦੋਂ ਹਿਸਾਬ ਹੋਣਾ ਹੈ, ਉਦੋਂ ਤੇਰਾ ਹੋਣਾ ਹੈ, ਤੇਰੇ ਬੱਚਿਆਂ ਜਾਂ ਤੇਰੇ ਪਰਿਵਾਰ ਦਾ ਨਹੀਂ ਹੋਣਾ। ਜਿਹੜਾ ਲੇਖਾ ਜੋਖਾ ਹੋਣਾ ਹੈ, ਉਹ ਤੇਰੇ ਨਾਲ ਹੋਣਾ ਹੈ, ਤੇਰੇ ਪਰਿਵਾਰ ਨਾਲ ਨਹੀਂ ਹੋਣਾ। ਤਾਂ ਭੂਮੀਆ ਚੋਰ ਕਹਿਣ ਲੱਗਾ, ਮਹਾਰਾਜ, ਇਹ ਲੇਖਾ ਕੀ ਹੁੰਦਾ ਹੈ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭੂਮੀਆ ਚੋਰ ਨੂੰ ਕਹਿਣ ਲੱਗੇ, ਸੁਣ, ਲੇਖਾ ਕੀ ਹੁੰਦਾ ਹੈ? ਜਦੋਂ ਬੱਚਾ ਮਾਇਆ ਘਰ ਤੋਂ ਲੈ ਕੇ ਜਾਂਦਾ ਹੈ, ਤਾਂ ਆਉਂਦਿਆਂ ਹੀ ਮਾਂ-ਪਿਓ ਪੁੱਛਦੇ ਨੇ, ਪੈਸਾ ਕਿੱਥੇ ਖਰਚ ਕੀਤਾ? ਇਸੇ ਤਰ੍ਹਾਂ ਮਾਲਕ ਪਰਮੇਸ਼ਵਰ ਨੇ ਤੈਨੂੰ ਜਨਮ ਦਿੱਤਾ, ਤੈਨੂੰ ਸਵਾਸ ਦਿੱਤੇ ਨੇ, ਤੇ ਜਿਸ ਦਿਨ ਮਰ ਕੇ ਪਰਮੇਸ਼ਵਰ ਦੇ ਘਰ ਗਏ ਤਾਂ ਉਹ ਪੁੱਛੇਗਾ ਕਿ ਇਹ ਸਾਹ ਕਿੱਥੇ ਖਰਚ ਕੀਤੇ। ਉਸ ਦਿਨ ਉਸਨੇ ਤੈਨੂੰ ਕੱਲੇ-ਕੱਲੇ ਸਵਾਸ ਦਾ ਪੁੱਛਣਾ ਹੈ ਕਿ ਤੂੰ ਕਿਹੜਾ ਸਵਾਸ ਕਿੱਥੇ ਖਰਚਿਆ। ਉਸ ਪਰਮਾਤਮਾ ਨੇ ਤੇਰੇ ਤੋਂ ਪੂਰਾ ਹਿਸਾਬ ਲੈਣਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਭੂਮੀਆ ਚੋਰ ਨੂੰ ਕਹਿਣ ਲੱਗੇ ਕਿ ਉਹ ਪਰਮੇਸ਼ਵਰ ਨੇ ਤੇਰੇ ਕੋਲ ਇੱਕ ਇੱਕ ਘੜੀ ਦਾ, ਇੱਕ ਇੱਕ ਪਲ ਦਾ ਹਿਸਾਬ ਲੈਣਾ ਹੈ। ਤਾਂ ਭੂਮੀਆ ਚੋਰ ਕਹਿਣ ਲੱਗਾ, ਮਹਾਰਾਜ, ਇਹ ਲੇਖਾ ਮੇਰਾ ਵੀ ਹੋਏਗਾ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਹਾਂ, ਤੇਰਾ ਵੀ ਲੇਖਾ ਹੋਏਗਾ। ਤੂੰ ਚੋਰੀਆਂ ਕਰਦਾ ਹੈ, ਠੱਗੀਆਂ ਮਾਰਦਾ ਹੈ, ਤੇਰਾ ਵੀ ਪੂਰਾ ਹਿਸਾਬ ਹੋਏਗਾ। ਤਾਂ ਭੂਮੀਆ ਚੋਰ ਕਹਿਣ ਲੱਗਾ, ਮਹਾਰਾਜ, ਜਿਵੇਂ ਜਿਵੇਂ ਤੁਸੀਂ ਬਚਨ ਕਰਦੇ ਜਾ ਰਹੇ ਹੋ, ਮੇਰਾ ਮਨ ਡਰੀ ਜਾ ਰਿਹਾ ਹੈ। ਮਹਾਰਾਜ, ਮੈਂ ਇਸ ਤੋਂ ਬਚ ਨਹੀਂ ਸਕਦਾ? ਮਹਾਰਾਜ ਕਹਿੰਦੇ, ਤੂੰ ਬਚ ਸਕਦਾ ਹੈ, ਪਰ ਤੈਨੂੰ ਇਹ ਚੋਰੀਆਂ ਛੱਡਣੀਆਂ ਪੈਣਗੀਆਂ। ਤਾਂ ਭੂਮੀਆ ਕਹਿਣ ਲੱਗਾ, ਮਹਾਰਾਜ, ਤੁਹਾਡੇ ਬਚਨ ਸੁਣ ਕੇ ਹੁਣ ਮੇਰਾ ਤਾਂ ਭੋਰਾ ਵੀ ਦਿਲ ਨਹੀਂ ਕਰਦਾ ਚੋਰੀ ਕਰਨ ਨੂੰ। ਤੁਸੀਂ ਤਾਂ ਹੁਣ ਲੇਖੇ ਦੀ ਗੱਲ ਕਰਦੇ ਹੋ, ਦਰਗਾਹ ਦੀ ਗੱਲ ਕਰਦੇ ਹੋ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭੂਮੀਆ, ਯਾਦ ਰੱਖੀਂ, ਲੇਖਾ ਤੇਰੇ ਨਾਲ ਹੋਣਾ ਹੈ, ਤੇਰੇ ਪਰਿਵਾਰ ਨਾਲ ਨਹੀਂ ਹੋਣਾ। ਤੂੰ ਜਿਹੜਾ ਉਹਨਾਂ ਨੂੰ ਸੁੱਖ ਦਿੰਦਾ ਹੈ, ਪ੍ਰਸ਼ਾਦਾ ਖਵਾਉਂਦਾ ਹੈ, ਉਹਨਾਂ ਨਾਲ ਕੁਝ ਨਹੀਂ ਹੋਣਾ। ਭੂਮੀਆ ਕਹਿਣ ਲੱਗਾ, ਮਹਾਰਾਜ, ਤੁਸੀਂ ਮੈਨੂੰ ਇੰਨਾ ਗਿਆਨ ਦਿੱਤਾ, ਮੇਰਾ ਇਸ ਤੋਂ ਕਿਵੇਂ ਖਹਿੜਾ ਛੁੱਟੇਗਾ? ਮਹਾਰਾਜ, ਕੋਈ ਸੌਖਾ ਜਿਹਾ ਤਰੀਕਾ ਦੱਸ ਦਿਓ, ਮੈਂ ਚੋਰੀਆਂ ਵੀ ਛੱਡ ਦੇਵਾਂ ਤੇ ਤੁਹਾਡੇ ਚਰਨਾਂ ਨਾਲ ਵੀ ਜੁੜਿਆ ਰਹਾਂ। ਮਹਾਰਾਜ ਕਹਿਣ ਲੱਗੇ, ਭੂਮੀਆ, ਜੇ ਤੈਨੂੰ ਕੁਝ ਬਚਨ ਕਰੀਏ ਤਾਂ ਮੰਨ ਲਏਗਾ? ਤੇਰਾ ਦਿਲ ਕਰਦਾ ਹੈ ਚੋਰੀਆਂ ਛੱਡਣ ਨੂੰ? ਤਾਂ ਭੂਮੀਆ ਕਹਿਣ ਲੱਗਾ, ਮਹਾਰਾਜ, ਹਾਂ, ਮੇਰਾ ਦਿਲ ਕਰਦਾ ਹੈ ਚੋਰੀਆਂ ਛੱਡਣ ਨੂੰ, ਠੱਗੀਆਂ ਛੱਡਣ ਨੂੰ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭੂਮੀਆ, ਲੱਗਦਾ ਹੈ ਤੇਰਾ ਕੋਈ ਕਰਮ ਜਾਗ ਗਿਆ, ਤੂੰ ਸਾਡੇ ਸਾਹਮਣੇ ਆ ਗਿਆ, ਹੁਣ ਆਪਣਾ ਮਿਲਾਪ ਹੋਇਆ, ਜੇ ਤੇਰਾ ਦਿਲ ਕਰਦਾ ਹੈ ਚੋਰੀਆਂ ਛੱਡਣ ਨੂੰ, ਠੱਗੀਆਂ ਛੱਡਣ ਨੂੰ, ਤਾਂ ਯਾਦ ਰੱਖੀਂ, ਅਸੀਂ ਤੇਰੇ ਨਾਲ ਕੁਝ ਬਚਨ ਕਰਨੇ ਹਨ। ਕੀ ਤੂੰ ਬਚਨ ਨਿਭਾ ਲਏਂਗਾ? ਤਾਂ ਭੂਮੀਆ ਚੋਰ ਕਹਿਣ ਲੱਗਾ, ਮਹਾਰਾਜ, ਇਹਦੇ ਵਿੱਚ ਮੇਰਾ ਕੀ ਫਾਇਦਾ ਹੋਏਗਾ? ਮੈਂ ਤੁਹਾਡੇ ਬਚਨ ਕਿਉਂ ਮੰਨਾਂਗਾ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਸੁਣ ਭੂਮੀਆ, ਤੂੰ ਸੌਖੇ ਤਰੀਕੇ ਦੀ ਗੱਲ ਕੀਤੀ ਸੀ, ਤਾਂ ਇਸ ਲਈ ਇਹ ਗੱਲ ਚੇਤੇ ਰੱਖੀਂ, ਜਿੰਨੀਆਂ ਮਰਜ਼ੀ ਚੋਰੀਆਂ ਕਰ ਲਈਂ, ਜਿੰਨੀ ਮਰਜ਼ੀ ਠੱਗੀ ਕਰ ਲਈਂ, ਬਸ ਇੰਨੀ ਗੱਲ ਦਿਲ ਵਿੱਚ ਬਿਠਾ ਲਈਂ ਵੀ ਜਿਹੜੇ ਬਚਨ ਇੱਥੇ ਬੈਠ ਕੇ ਹੋ ਗਏ, ਉਹਨਾਂ ਤੋਂ ਕਦੇ ਵੀ ਮੁੱਕਰੀਂ ਨਾ। ਪਹਿਲਾਂ ਇਹ ਯਕੀਨ ਦੇ, ਇਹ ਭਰੋਸਾ ਦਵਾ ਕਿ ਜਿਹੜੇ ਬਚਨ ਕਰ ਲਏ, ਉਸ ਤੋਂ ਮੁੱਕਰੇਂਗਾ ਨਹੀਂ। ਤਾਂ ਭੂਮੀਆ ਚੋਰ ਕਹਿੰਦਾ, ਮਹਾਰਾਜ, ਮੈਂ ਚੋਰੀਆਂ ਵੀ ਕਰੀ ਜਾਵਾਂ? ਮਹਾਰਾਜ ਕਹਿੰਦੇ, ਹਾਂ, ਕਰੀ ਜਾ। ਭੂਮੀਆ ਕਹਿਣ ਲੱਗਾ, ਮਹਾਰਾਜ, ਮੈਂ ਠੱਗੀਆਂ ਵੀ ਕਰੀ ਜਾਵਾਂ? ਤਾਂ ਮਹਾਰਾਜ ਕਹਿੰਦੇ, ਹਾਂ, ਕਰੀ ਜਾ। ਤਾਂ ਉਹ ਕਹਿੰਦਾ, ਮਹਾਰਾਜ, ਕਰਨਾ ਕੀ ਹੈ? ਤਾਂ ਮਹਾਰਾਜ ਕਹਿੰਦੇ, ਬਚਨ ਨਿਭਾ ਲਈਂ। ਤਾਂ ਭੂਮੀਆ ਕਹਿਣ ਲੱਗਾ, ਮਹਾਰਾਜ, ਇਹ ਤਾਂ ਕੰਮ ਹੀ ਬੜਾ ਸੌਖਾ ਹੈ, ਦੱਸੋ ਮਹਾਰਾਜ, ਕੀ ਕਰਨਾ ਹੈ? ਭੂਮੀਆ ਕਹਿੰਦਾ, ਮਹਾਰਾਜ, ਮੈਂ ਤੁਹਾਡੇ ਸਾਹਮਣੇ ਬੈਠਾ ਮਰਦਾ ਮਰ ਜਾਵਾਂਗਾ, ਪਰ ਤੁਹਾਡੇ ਬਚਨ ਕਦੀ ਨਹੀਂ ਤੋੜਾਂਗਾ, ਤੁਹਾਡੇ ਬਚਨ ਨਿਭਾਵਾਂਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਹਿਲਾ ਬਚਨ ਕਰਨ ਲੱਗੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਭੂਮੀਆ, ਤੂੰ ਅੱਜ ਤੋਂ ਬਾਅਦ ਕਦੇ ਕਿਸੇ ਨਾਲ ਝੂਠ ਨਹੀਂ ਬੋਲਣਾ। ਚਾਹੇ ਤੂੰ ਮਰਨ ਲੱਗਾ ਹੋਵੇਂ, ਪਰ ਤੂੰ ਝੂਠ ਨਹੀਂ ਬੋਲਣਾ। ਭੂਮੀਆ ਕਹਿਣ ਲੱਗਾ, ਮਹਾਰਾਜ, ਮੈਂ ਕਦੇ ਕਿਸੇ ਨਾਲ ਝੂਠ ਨਹੀਂ ਬੋਲਾਂਗਾ। ਇਹ ਮਹਾਰਾਜ ਦਾ ਪਹਿਲਾ ਬਚਨ ਸੀ। ਭੂਮੀਆ ਕਹਿੰਦਾ, ਮਹਾਰਾਜ, ਤੁਸੀਂ ਦੂਸਰਾ ਬਚਨ ਦੱਸੋ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਦੂਜਾ ਬਚਨ, ਅੱਜ ਤੋਂ ਬਾਅਦ ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ। ਇਹ ਦੂਜਾ ਬਚਨ ਹੈ। ਜਿਸ ਦਾ ਵੀ ਤੂੰ ਲੂਣ ਖਾ ਲਿਆ, ਉਹਨੂੰ ਧੋਖਾ ਨਹੀਂ ਦੇਣਾ। ਭੂਮੀਆ ਕਹਿੰਦਾ, ਠੀਕ ਹੈ ਮਹਾਰਾਜ, ਮੇਰਾ ਤੁਹਾਡੇ ਨਾਲ ਵਾਅਦਾ ਰਿਹਾ, ਕਿਸੇ ਦਾ ਵੀ ਲੂਣ ਖਾ ਕੇ ਹਰਾਮ ਨਹੀਂ ਕਰਦਾ। ਭੂਮੀਆ ਕਹਿੰਦਾ, ਤੀਜਾ ਬਚਨ ਦੱਸੋ। ਮਹਾਰਾਜ ਕਹਿੰਦੇ, ਤੀਜਾ ਬਚਨ, ਕਿਸੇ ਨਾਲ ਵੀ ਗਰੀਬ ਮਾਰ ਨਹੀਂ ਕਰਨੀ ਤੇ ਨਾ ਕਦੇ ਹੋਣ ਦੇਣੀ ਹੈ। ਗੁਰੂ ਸਾਹਿਬ ਕਹਿੰਦੇ, ਤੇਰੇ ਕਰਕੇ ਕਿਸੇ ਨਾਲ ਗਰੀਬ ਮਾਰ ਨਹੀਂ ਹੋਣੀ ਚਾਹੀਦੀ। ਹੱਥ ਜੋੜਦਾ ਮਹਾਰਾਜ ਨੂੰ, ਕਹਿੰਦਾ, ਮਹਾਰਾਜ, ਇਹ ਤਿੰਨ ਬਚਨ ਸਨ? ਗੁਰੂ ਸਾਹਿਬ ਕਹਿੰਦੇ, ਹਾਂ। ਗੁਰੂ ਸਾਹਿਬ ਨੂੰ ਕਿਹਾ, ਮਹਾਰਾਜ, ਮੈਂ ਇਹ ਤਿੰਨ ਬਚਨਾਂ ਤੋਂ ਕਦੇ ਨਹੀਂ ਮੁਕਰਾਂਗਾ। ਇਹ ਤਿੰਨ ਬਚਨਾਂ ਨੂੰ ਮੈਂ ਯਾਦ ਰੱਖਾਂਗਾ ਤੇ ਨਿਭਾਊਂਗਾ। ਮਹਾਰਾਜ ਦੇ ਤਿੰਨ ਬਚਨ ਸਨ: ਝੂਠ ਨਹੀਂ ਬੋਲਣਾ, ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ, ਕਿਸੇ ਨਾਲ ਗਰੀਬ ਮਾਰ ਨਹੀਂ ਕਰਨੀ। ਹੱਥ ਜੋੜ ਕੇ ਗੁਰੂ ਸਾਹਿਬ ਨੂੰ ਕਹਿੰਦਾ ਹੈ, ਮਹਾਰਾਜ, ਅੱਜ ਤੋਂ ਬਾਅਦ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਚੋਰੀਆਂ ਨਾ ਕਰਾਂ, ਠੱਗੀਆਂ ਨਾ ਕਰਾਂ ਤੇ ਨਾਲ ਜਿਹੜੇ ਬਚਨ ਤੁਸੀਂ ਮੇਰੇ ਨਾਲ ਕੀਤੇ ਨੇ, ਉਹਨਾਂ ਤੋਂ ਮੈਂ ਖਿਸਕਾਂ ਨਾ।
ਮੈਂ ਮਰਦਾ ਮਰ ਜਾਵਾਂਗਾ, ਪਰ ਤੁਹਾਡੇ ਬਚਨ ਨਿਭਾਵਾਂਗਾ। ਤੇ ਨਾਲੇ ਕਹਿੰਦਾ, ਮਹਾਰਾਜ, ਜੇ ਮੈਂ ਤੁਹਾਡੇ ਇਹ ਬਚਨ ਨਿਭਾ ਤੇ ਤਾਂ ਫਿਰ ਕੀ ਹੋਏਗਾ? ਗੁਰੂ ਸਾਹਿਬ ਕਹਿੰਦੇ, ਭੂਮੀਆ, ਇੱਕ ਵਾਰੀ ਇਹ ਬਚਨਾਂ ਨੂੰ ਨਿਭਾ ਕੇ ਦੇਖ ਲੈ, ਜਿਹੜਾ ਤੇਰੀ ਜ਼ਿੰਦਗੀ 'ਚ ਸੁਧਾਰ ਆਏਗਾ, ਜਿਹੜਾ ਤੇਰੀ ਜ਼ਿੰਦਗੀ ਵਿੱਚ ਨਿਖਾਰ ਆਏਗਾ, ਤੂੰ ਤਾਂ ਸਾਨੂੰ ਲੱਭਦਾ ਫਿਰੇਂਗਾ। ਸੰਗਤ ਜੀ, ਗੱਲ ਤਾਂ ਸੀ ਬਚਨ ਕਮਾਉਣ ਦੀ, ਪਰ ਬਚਨ ਕਮਾਉਣਾ ਬੜਾ ਔਖਾ ਹੈ। ਤੁਸੀਂ ਕਿਸੇ ਸੰਤ ਮਹਾਪੁਰਸ਼ ਦੇ ਬਚਨ ਮੰਨ ਲਓ, ਉਹ ਬੇੜਾ ਪਾਰ ਕਰ ਦਿੰਦਾ ਹੈ, ਪਰ ਇੱਥੇ ਤਾਂ ਸਾਹਮਣੇ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਨ। ਸੋ ਬਚਨ ਕਮਾਉਣਾ ਬੜਾ ਔਖਾ ਹੈ, ਪਰ ਜਿਨ੍ਹਾਂ ਨੇ ਕਮਾ ਲਿਆ, ਫਿਰ ਜਨਮ ਮਰਨ ਦਾ ਗੇੜ ਨਹੀਂ ਪੈਂਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭੂਮੀਏ ਨੂੰ ਉਪਦੇਸ਼ ਦਿੱਤਾ ਤੇ ਉੱਥੋਂ ਦੀ ਉਹ ਚਲੇ ਗਏ। ਭੂਮੀਏ ਨੇ ਗੁਰੂ ਸਾਹਿਬ ਦੇ ਬਚਨ ਮੰਨ ਲਏ ਤੇ ਨਿਰਣੈ ਕੀਤਾ ਕਿ ਅੱਜ ਤੋਂ ਮੈਂ ਮਾੜਾ ਕੰਮ ਨਹੀਂ ਕਰਾਂਗਾ। ਸੰਗਤ ਜੀ, ਮਹਾਰਾਜ ਜੀ ਦੇ ਜਾਣ ਪਿੱਛੋਂ 2 ਦਿਨ ਲੰਘ ਗਏ, 4 ਦਿਨ ਲੰਘ ਗਏ। ਮਹੀਨੇ ਬਾਅਦ ਅੰਦਰੋਂ ਚੋਰੀ ਦੀ ਤੋੜ ਲੱਗਦੀ ਹੈ। ਸੋਚਦਾ ਹੈ, ਬਈ ਮੈਂ ਤਾਂ ਵਿਹਲਾ ਹੀ ਬਹਿ ਗਿਆ। ਅੰਦਰੋਂ ਦਿਲ ਤਾਂ ਕਰਦਾ ਹੈ ਚੋਰੀਆਂ ਕਰਨ ਨੂੰ, ਠੱਗੀਆਂ ਕਰਨ ਨੂੰ। ਸੰਗਤ ਜੀ, ਜਿਹੜੀ ਆਦਤ ਪੈ ਜਾਏ ਉਹ ਜਾਂਦੀ ਨਹੀਂ ਹੁੰਦੀ। ਅੰਦਰੋਂ ਦਿਲ ਕਰਦਾ ਉਸ ਨੂੰ ਕਰਨ ਨੂੰ। ਉਹ ਆਪਣੇ ਮਨ ਨਾਲ ਹੀ ਸਲਾਹਾਂ ਕਰੀ ਜਾ ਰਿਹਾ ਹੈ ਕਿ ਮਹਾਰਾਜ ਨੇ ਇਹ ਥੋੜ੍ਹੀ ਕਿਹਾ ਹੈ ਕਿ ਚੋਰੀ ਨਹੀਂ ਕਰਨੀ, ਠੱਗੀਆਂ ਨਹੀਂ ਕਰਨੀਆਂ। ਮਹਾਰਾਜ ਨੇ ਤਾਂ ਇਹ ਕਿਹਾ ਸੀ ਵੀ ਮੇਰੇ ਤਿੰਨ ਬਚਨ ਮੰਨਣੇ ਹੈ। ਤਾਂ ਉਹ ਸੋਚ ਕੇ ਕਹਿੰਦਾ ਹੈ, ਮੈਂ ਮਹਾਰਾਜ ਦੇ ਬਚਨਾਂ ਤੋਂ ਨਹੀਂ ਖਿਸਕਦਾ, ਬਚਨ ਮੰਨ ਲੈਨਾ। ਮਹਾਰਾਜ ਨੇ ਇਹ ਕਿਹਾ ਸੀ, ਮੈਂ ਗਰੀਬ ਮਾਰ ਨਹੀਂ ਕਰਨੀ, ਮੈਂ ਗਰੀਬ ਨੂੰ ਤਾਂ ਲੁੱਟਣਾ ਹੀ ਨਹੀਂ, ਮੈਂ ਤਾਂ ਚੋਰੀ ਕਰੂੰਗਾ ਹੀ ਰਾਜੇ ਕੋਲ ਜਾ ਕੇ। ਸੋ ਸੋਚਦਾ ਹੈ ਬਈ ਗਰੀਬ ਦੇ ਘਰ ਤਾਂ ਜਾਣਾ ਹੀ ਨਹੀਂ, ਜੇ ਲੁੱਟਣਾ ਹੈ ਤੇ ਰਾਜੇ ਨੂੰ ਲੁੱਟਾਂਗਾ। ਤਾਂ ਕਹਿੰਦਾ ਹੈ ਕਿ ਲੁੱਟਾਂਗਾ ਤਾਂ ਇੱਕੋ ਵਾਰ, ਤਾਂ ਕਿ ਬਾਰ-ਬਾਰ ਚੋਰੀ ਨਾ ਕਰਨੀ ਪਵੇ। ਭੂਮੀਏ ਚੋਰ ਨੂੰ ਤੋੜ ਲੱਗਦੀ ਹੈ ਵੀ ਚੋਰੀ ਕਰਾਂ। ਭੂਮੀਏ ਨੇ ਚੋਰੀ ਕਰਨ ਦਾ ਮਨ ਬਣਾ ਲਿਆ ਤੇ ਕਿਹਾ, ਗੁਰੂ ਸਾਹਿਬ ਦੇ ਬਚਨ ਵੀ ਮੰਨਾਂਗਾ। ਅੱਧੀ ਰਾਤ ਨੂੰ ਤਿਆਰ ਹੋਇਆ ਤੇ ਵਿਉਂਤ ਬਣਾਈ ਤੇ ਕਹਿੰਦਾ, ਮੈਂ ਰਾਜੇ ਨੂੰ ਲੁੱਟਣ ਜਾਵਾਂਗਾ, ਰਾਜੇ ਤੋਂ ਮਾਇਆ ਖੋਹ ਕੇ ਲਿਆਵਾਂਗਾ। ਤਿਆਰ ਹੋਇਆ, ਵਸਤਰ ਪਾ ਲਏ ਤੇ ਘੋੜੇ ਤੇ ਚੜ੍ਹ ਗਿਆ। ਹੁਣ ਭੂਮੀਆ ਵੇਖਣ ਨੂੰ ਇਉਂ ਲੱਗਦਾ ਹੈ ਜਿਵੇਂ ਬੜਾ ਅਮੀਰ ਹੋਵੇ। ਉਸਨੇ ਆਪਣਾ ਵੇਸ਼ ਹੀ ਇਹੋ ਜਿਹਾ ਬਣਾਇਆ ਸੀ, ਪਰ ਹੈ ਚੋਰ। ਅੱਧੀ ਰਾਤ ਦਾ ਸਮਾਂ ਹੈ, ਭੂਮੀਆ ਘੋੜੇ ਤੇ ਚੜ੍ਹਿਆ ਤੇ ਘੋੜੇ ਨੂੰ ਮਾਰੀ ਅੱਡੀ ਤੇ ਜਾ ਕੇ ਰਾਜੇ ਦੇ ਮਹਿਲ ਪਹੁੰਚ ਗਿਆ। ਜਦੋਂ ਰਾਜੇ ਦੇ ਮਹਿਲ ਕੋਲ ਪਹੁੰਚਿਆ ਤਾਂ ਉੱਥੇ ਸਿਪਾਹੀ ਖੜ੍ਹੇ ਸਨ। ਤਾਂ ਸਿਪਾਹੀਆਂ ਨੇ ਪੁੱਛਿਆ, ਤੁਸੀਂ ਕੌਣ ਹੋ? ਤਾਂ ਭੂਮੀਆ ਆਪਣੇ ਮੱਥੇ ਤੇ ਹੱਥ ਮਾਰਦਾ ਹੈ ਤੇ ਸੋਚਦਾ ਹੈ ਵੀ ਇਹ ਕੀ ਪੁੱਛ ਲਿਆ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਭੂਮੀਏ ਨੂੰ ਪਹਿਲਾ ਬਚਨ ਯਾਦ ਆਇਆ ਵੀ ਝੂਠ ਨਹੀਂ ਬੋਲਣਾ। ਇਹ ਪੁੱਛਦੇ ਨੇ ਕਿ ਤੂੰ ਕੌਣ ਹੈ? ਮਨ ਵਿੱਚੋਂ ਹੁਣ ਇਹ ਆਵਾਜ਼ ਆਉਂਦੀ ਹੈ ਵੀ ਝੂਠ ਬੋਲਦਾ, ਮਹਾਰਾਜ ਕਿਹੜਾ ਕੋਲ ਖੜ੍ਹੇ ਨੇ ਜਾਂ ਉਹ ਕਿਹੜੇ ਸਾਹਮਣੇ ਨੇ? ਇੱਕ ਵਾਰ ਵਿੱਚ ਹੀ ਇੰਨਾ ਧਨ ਲਿਆਵਾਂਗਾ ਵੀ ਦੁਬਾਰਾ ਚੋਰੀ ਨਾ ਕਰਨੀ ਪਏ ਤੇ ਨਾ ਹੀ ਕਦੇ ਝੂਠ ਬੋਲਣ ਦੀ ਲੋੜ ਪਏ। ਉਹ ਸਿਪਾਹੀ ਫੇਰ ਪੁੱਛਦੇ ਨੇ, ਦੱਸਦਾ ਨਹੀਂ, ਕੌਣ ਹੈ ਤੂੰ? ਇੱਧਰ ਭੂਮੀਆ ਵਿਚਾਰ ਕਰ ਰਿਹਾ ਵੀ ਸੱਚ ਬੋਲਾਂ ਜਾਂ ਝੂਠ ਬੋਲਾਂ। ਆਪਣੇ ਮਨ ਨੂੰ ਬੋਲਦਾ ਹੈ ਵੀ ਚੋਰੀਆਂ ਤਾਂ ਫੇਰ ਕਰ ਲਾਂਗੇ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਫੇਰ ਨਹੀਂ ਮਿਲਣੇ। ਸੋਚਦਾ ਹੈ ਵੀ ਸੱਚ ਬੋਲ ਦੇਣਾ, ਜੋ ਹੋਏਗਾ ਦੇਖੀ ਜਾਏਗੀ। ਸਿਪਾਹੀ ਫੇਰ ਪੁੱਛਦੇ ਨੇ, ਕੌਣ ਹੈ ਤੂੰ? ਤਾਂ ਅੱਗੋਂ ਭੂਮੀਆ ਕਹਿੰਦਾ, ਮੈਂ ਹਾਂ ਚੋਰ। ਉਸਨੇ ਸੱਚ ਬੋਲਤਾ ਵੀ ਮੈਂ ਚੋਰ ਹਾਂ। ਉਹ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਉਹ ਦੇਖਣ ਨੂੰ ਤਾਂ ਚੋਰ ਨਹੀਂ ਲੱਗਦਾ, ਘੋੜੇ ਤੇ ਚੜ੍ਹਿਆ, ਇੰਨੀ ਟੋਰ ਕੱਢੀ ਹੈ, ਇੰਨੇ ਸੋਹਣੇ ਕੱਪੜੇ ਪਾਏ ਨੇ, ਕਦੇ ਕੋਈ ਚੋਰ ਕਹਿੰਦਾ ਵੀ ਮੈਂ ਚੋਰ ਹਾਂ? ਇਹ ਤਾਂ ਦੇਖਣ ਨੂੰ ਵੀ ਚੋਰ ਨਹੀਂ ਲੱਗਦਾ। ਉਹ ਵਿਚਾਰ ਕਰਦੇ ਨੇ ਵੀ ਬਾਦਸ਼ਾਹ ਦਾ ਨਜ਼ਦੀਕੀ ਨਾ ਹੋਵੇ, ਕੋਈ ਜਾਣ ਪਛਾਣ ਦਾ ਨਾ ਹੋਵੇ, ਇਹਨੂੰ ਅੰਦਰ ਭੇਜ ਦੇਣਾ ਚਾਹੀਦਾ ਹੈ। ਵੇਖੋ ਸੰਗਤ ਜੀ, ਉਸਨੇ ਸੱਚ ਬੋਲਿਆ ਤੇ ਸਿਪਾਹੀ ਨੇ ਉਸ ਨੂੰ ਅੰਦਰ ਜਾਣ ਤੋਂ ਨਹੀਂ ਰੋਕਿਆ। ਉਹਨਾਂ ਕਿਹਾ, ਚਲੇ ਜਾਓ ਅੰਦਰ ਤੇ ਜਾ ਕੇ ਰਾਜੇ ਨੂੰ ਮਿਲ ਲਓ। ਭੂਮੀਆ ਮਹਿਲ ਦੇ ਅੰਦਰ ਚਲਾ ਗਿਆ। ਚੋਰੀ ਕਰਨ ਵਾਲਿਆਂ ਨੂੰ ਬੜੇ ਤਰੀਕੇ ਹੁੰਦੇ ਹਨ, ਬੜੇ ਢੰਗ ਹੁੰਦੇ ਹਨ ਕਿ ਕਿਸ ਤਰ੍ਹਾਂ ਚੋਰੀ ਕਰਨੀ ਹੈ। ਉਹ ਚੋਰੀ ਦਾ ਕਿਸੇ ਨੂੰ ਵੀ ਪਤਾ ਨਹੀਂ ਚੱਲਣ ਦਿੰਦੇ। ਉਸ ਨੂੰ ਪਤਾ ਹੈ ਸਾਰਾ ਕੁਝ, ਕਿੱਥੇ ਚੋਰੀ ਕਰਨੀ ਹੈ, ਕਿੱਥੇ ਸਾਰਾ ਧਨ ਪਿਆ ਹੈ। ਭੂਮੀਆ ਸੱਚ ਬੋਲ ਕੇ ਰਾਜੇ ਦੇ ਮਹਿਲ ਦੇ ਅੰਦਰ ਚਲਾ ਗਿਆ। ਉਸਨੇ ਰਾਣੀਆਂ ਦੇ ਗਹਿਣੇ ਇਕੱਠੇ ਕੀਤੇ, ਸਾਰਾ ਧਨ ਇਕੱਠਾ ਕੀਤਾ, ਮਾਇਆ ਇਕੱਠੀ ਕੀਤੀ। ਜਿੱਥੇ ਵੀ ਕੋਈ ਕੀਮਤੀ ਚੀਜ਼ ਮਿਲੀ, ਉਸਨੇ ਚੁੱਕ ਲਈ ਤੇ ਉਸ ਦੀ ਪੰਡ ਬਣਾ ਲਈ ਤੇ ਉੱਥੇ ਬੈਠ ਕੇ ਸੋਚਦਾ ਹੈ ਕਿ ਹੁਣ ਤੋਂ ਮੈਨੂੰ ਚੋਰੀ ਕਰਨ ਦੀ ਲੋੜ ਨਹੀਂ ਹੈ, ਅੱਜ ਤੋਂ ਠੱਗੀਆਂ ਮਾਰਨ ਦੀ ਲੋੜ ਨਹੀਂ ਹੈ, ਮੈਂ ਅੱਜ ਧਨ ਹੀ ਇੰਨਾ ਇਕੱਠਾ ਕਰ ਲਿਆ। ਜਦੋਂ ਉਸਨੇ ਪੰਡ ਬੰਨ੍ਹ ਲਈ ਤੇ ਜਾਣ ਲੱਗਿਆ, ਉਹ ਜਿਹੜੇ ਕਮਰੇ ਵਿੱਚ ਖੜ੍ਹਾ ਹੈ, ਉਸਨੇ ਦੇਖਿਆ ਕਿ ਰਾਜੇ ਦਾ ਸਿੰਘਾਸਨ ਬਹੁਤ ਵੱਡਾ ਹੈ। ਸਰ੍ਹਾਣੇ ਕੋਈ ਚੀਜ਼ ਪਈ ਹੈ ਕਟੋਰੀ ਵਿੱਚ। ਉੱਥੇ ਇੱਕ ਕਟੋਰੀ ਪਈ ਸੀ। ਮਨ ਵਿੱਚ ਆਇਆ ਵੀ ਰਾਜੇ ਕੀ ਖਾਂਦੇ ਹੋਣਗੇ, ਆਪਾਂ ਕਿਹੜਾ ਰਾਜਿਆਂ ਦੇ ਕੋਲ ਜਾਣਾ ਹੈ ਤੇ ਉਹਨਾਂ ਨਾਲ ਬੈਠ ਕੇ ਖਾਣਾ ਹੈ। ਸੋਚਦਾ ਹੈ ਵੀ ਰਾਜਾ ਖਾਂਦਾ ਕੀ ਹੈ। ਕਟੋਰੀ ਵਿੱਚੋਂ ਉਸਨੇ ਚੁੰਡੀ ਭਰੀ ਤੇ ਫੱਕਾ ਮਾਰਿਆ। ਉਸ ਕਟੋਰੀ ਵਿੱਚ ਚੂਰਨ ਸੀ। ਰਾਜਾ ਪ੍ਰਸ਼ਾਦੇ ਤੋਂ ਬਾਅਦ ਉਹ ਚੂਰਨ ਛਕਦਾ ਸੀ ਤੇ ਚੂਰਨ ਵਿੱਚ ਹੁੰਦਾ ਹੈ ਲੂਣ। ਜਦੋਂ ਉਸਨੇ ਫੱਕਾ ਮਾਰਿਆ ਤੇ ਮੱਥੇ ਤੇ ਹੱਥ ਮਾਰਿਆ ਵੀ ਇਹ ਮਣਾ, ਇਹ ਮੈਂ ਕੀ ਕਰ ਬੈਠਾ। ਜਾਂਦਾ ਜਾਂਦਾ ਇੰਨਾ ਧਨ ਇਕੱਠਾ ਕਰ ਲਿਆ ਸੀ ਵੀ ਪੂਰੀ ਜ਼ਿੰਦਗੀ ਧਨ ਦੀ ਜ਼ਰੂਰਤ ਨਹੀਂ ਸੀ ਪੈਣੀ, ਤੇ ਹੁਣ ਇਹ ਕੀ ਕਰ ਲਿਆ।
ਮੈਂ ਇੰਨੀ ਮਿਹਨਤ ਕੀਤੀ ਤੇ ਹੁਣ ਕੀ ਕਰਾਂ? ਉਹ ਪੰਡ ਨੂੰ ਕਦੇ ਉੱਪਰ ਚੁੱਕਦਾ ਹੈ, ਕਦੇ ਥੱਲੇ ਰੱਖਦਾ ਹੈ। ਉਹ ਸੋਚਦਾ ਹੈ, ਇੰਨੀ ਮਿਹਨਤ ਕੀਤੀ, ਪਹਿਲਾਂ ਮਹਿਲ 'ਚ ਵੜਿਆ, ਫੇਰ ਗਹਿਣੇ ਚੋਰੀ ਕੀਤੇ, ਸਭ ਕੁਝ ਵਿਅਰਥ ਗਿਆ। ਫੇਰ ਸੋਚਦਾ ਹੈ, ਧਨ ਤਾਂ ਫੇਰ ਵੀ ਇਕੱਠਾ ਕਰ ਲਵਾਂਗਾ, ਚੋਰੀਆਂ ਤਾਂ ਫੇਰ ਕਰ ਲਵਾਂਗਾ, ਮੈਂ ਮੰਨਦਾ ਮੇਰੀ ਮਿਹਨਤ ਲੱਗੀ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਬਚਨ ਫੇਰ ਨਹੀਂ ਮਿਲਣਾ। ਮਹਾਰਾਜ ਦੇ ਬਚਨ ਦੁਬਾਰਾ ਥੋੜ੍ਹੀ ਹੋਣਗੇ। ਜੋ ਵੀ ਹੋ ਜਾਏ, ਮਹਾਰਾਜ ਦੇ ਬਚਨ ਨਹੀਂ ਤੋੜਨੇ। ਉਸਨੇ ਸਾਰਾ ਧਨ ਉੱਥੇ ਹੀ ਛੱਡਤਾ ਤੇ ਘੋੜੇ ਨੂੰ ਅੱਡੀ ਮਾਰੀ ਤੇ ਘਰ ਵਾਪਸ ਆ ਗਿਆ। ਉਹ ਕਿੰਨਾ ਪੱਕਾ ਹੈ ਬਚਨਾਂ ਦਾ, ਉਸਨੇ ਗੁਰੂ ਸਾਹਿਬ ਦੇ ਸਾਰੇ ਬਚਨ ਕਮਾ ਲਏ। ਦਿਨ ਚੜ੍ਹਿਆ, ਰਾਜੇ ਨੇ ਮਹਿਲ ਵਿੱਚ ਉਥਲ-ਪੁਥਲ ਦੇਖੀ ਤੇ ਕਿਹਾ, ਇਹ ਕੀ ਹੋ ਗਿਆ ਵੀ ਮੇਰੇ ਮਹਿਲ ਵਿੱਚ ਰਾਤੀਂ ਕੌਣ ਆਇਆ ਸੀ ਜਿਸ ਨੇ ਮੇਰੇ ਮਹਿਲ ਵਿੱਚ ਵੜ ਕੇ ਇੰਨਾ ਧਨ ਇਕੱਠਾ ਕਰ ਲਿਆ ਤੇ ਬੋਰੀਆਂ ਭਰ ਲਈਆਂ? ਕੌਣ ਹੋ ਸਕਦਾ ਹੈ? ਉਸਨੇ ਸਾਰੀ ਪਰਜਾ, ਸਾਰੇ ਸਿਪਾਹੀ ਬੁਲਾਏ। ਰਾਜਾ ਪੁੱਛਦਾ ਹੈ ਵੀ ਰਾਤੀਂ ਕੌਣ ਆਇਆ ਸੀ? ਜਿਹੜੇ ਦਰਵਾਜ਼ੇ ਤੇ ਖੜ੍ਹੇ ਸੀ ਸਿਪਾਹੀ, ਰਾਜੇ ਨੇ ਉਹਨਾਂ ਨੂੰ ਬੁਲਾ ਲਿਆ। ਰਾਜਾ ਕਹਿੰਦਾ, ਮੈਨੂੰ ਉਹ ਮਾਰ ਵੀ ਸਕਦੇ ਸਨ, ਤੁਹਾਡੇ ਹੁੰਦਿਆਂ ਉਹ ਅੰਦਰ ਕਿਵੇਂ ਆਏ? ਇਹ ਗੱਲ ਠੀਕ ਹੈ ਕਿ ਉਹ ਧਨ ਨਹੀਂ ਲੈ ਕੇ ਗਏ, ਮੈਂ ਇਹ ਗੱਲ ਮੰਨਦਾ ਹਾਂ, ਪਰ ਤੁਸੀਂ ਇਹ ਗਲਤੀ ਕੀਤੀ ਹੈ। ਤਾਂ ਉਹ ਸਿਪਾਹੀ ਰਾਜੇ ਨੂੰ ਕਹਿਣ ਲੱਗੇ, ਮਹਾਰਾਜ, ਇਹ ਗਲਤੀ ਸਾਡੇ ਤੋਂ ਹੋਈ ਹੈ। ਰਾਤੀਂ ਇੱਕ ਚੋਰ ਆਇਆ ਸੀ, ਅਸੀਂ ਉਸ ਨੂੰ ਪੁੱਛਿਆ ਵੀ, ਵੀ ਤੂੰ ਕੌਣ ਹੈ? ਉਸਨੇ ਕਿਹਾ, ਮੈਂ ਚੋਰ ਹਾਂ। ਪਰ ਸਾਨੂੰ ਇਉਂ ਲੱਗਿਆ ਕਿ ਉਹ ਤੁਹਾਡਾ ਕੋਈ ਨਜ਼ਦੀਕੀ ਹੋਵੇਗਾ, ਤੁਹਾਡਾ ਕੋਈ ਕਰੀਬੀ ਹੋਏਗਾ ਤੇ ਅਸੀਂ ਉਹਨੂੰ ਜਾਣ ਦਈਏ, ਇਸ ਲਈ ਉਸ ਨੂੰ ਅਸੀਂ ਮਹਿਲ ਦੇ ਅੰਦਰ ਜਾਣ ਦਿੱਤਾ। ਉਹਨਾਂ ਕਿਹਾ, ਸਾਨੂੰ ਮਾਫ਼ ਕਰ ਦਿਓ। ਪਰ ਰਾਜਾ ਕਹਿੰਦਾ, ਨਹੀਂ, ਤੁਸੀਂ ਅੱਜ ਗਲਤੀ ਕੀਤੀ ਹੈ, ਕੱਲ੍ਹ ਨੂੰ ਕੋਈ ਹੋਰ ਕਰੇਗਾ ਤੇ ਮਾਫ਼ੀ ਮੰਗੇਗਾ। ਰਾਜਾ ਕਹਿੰਦਾ, ਦੁਨੀਆ ਬੁਲਾ ਕੇ ਤੁਹਾਡੇ ਕੋੜੇ ਮਾਰਾਂਗੇ। ਜਿਹੜਾ ਵੀ ਤੁਹਾਨੂੰ ਦੇਖੇਗਾ, ਉਹ ਗਲਤੀ ਨਹੀਂ ਕਰੇਗਾ। ਜਿਹੜਾ ਵੀ ਤੁਹਾਨੂੰ ਦੇਖੇਗਾ, ਉਸ ਨੂੰ ਸਮਝ ਲੱਗ ਜਾਏਗੀ ਕਿ ਜੇ ਗਲਤੀ ਕਰਾਂਗੇ ਤਾਂ ਏਦਾਂ ਕੋੜੇ ਪੈਣਗੇ। ਰਾਜੇ ਨੇ ਸਾਰੇ ਪਾਸੇ ਢਿੰਡੋਰਾ ਪਿਟਵਾਤਾ ਵੀ ਰਾਤੀਂ ਮਹਿਲ ਵਿੱਚ ਚੋਰ ਆਇਆ ਸੀ ਤੇ ਜਿਨ੍ਹਾਂ ਸਿਪਾਹੀਆਂ ਨੇ ਉਹਨਾਂ ਨੂੰ ਅੰਦਰ ਵਾੜਿਆ ਸੀ, ਉਹਨਾਂ ਨੂੰ ਕੋੜੇ ਪੈਣੇ ਐ ਤੇ ਸਾਰੇ ਲੋਕੀ ਹੁੰਮ ਹੁਮਾ ਕੇ ਵੇਖਣ ਆਉਣ। ਸਾਰੇ ਲੋਕ ਉੱਥੇ ਦੇਖਣ ਆ ਗਏ। ਲੋਕੀ ਜਦੋਂ ਜਾਣ ਲੱਗ ਪਏ ਤਾਂ ਭੂਮੀਆ ਕਹਿੰਦਾ, ਰੌਲਾ ਪੈ ਰਿਹਾ ਵੀ ਦੇਖਾਂ ਸਹੀ ਲੋਕੀ ਕਿੱਧਰ ਜਾ ਰਹੇ ਨੇ। ਭੂਮੀਆ ਕਿਸੇ ਨੂੰ ਪੁੱਛਦਾ ਹੈ ਵੀ ਕਿੱਧਰ ਜਾ ਰਹੇ ਹੋ? ਉਹ ਰਾਹੀ ਦੱਸਦੇ ਨੇ ਵੀ ਤੈਨੂੰ ਨਹੀਂ ਪਤਾ, ਪਿਛਲੀ ਰਾਤ ਰਾਜੇ ਦੇ ਮਹਿਲਾਂ ਵਿੱਚ ਚੋਰ ਆਇਆ ਸੀ। ਜਿਨ੍ਹਾਂ ਸਿਪਾਹੀਆਂ ਨੇ ਉਹਨਾਂ ਨੂੰ ਅੰਦਰ ਵਾੜਿਆ ਸੀ, ਉਹਨਾਂ ਨੂੰ ਅੱਜ ਕੋੜੇ ਪੈਣੇ ਐ। ਤਾਂ ਅਸੀਂ ਸਾਰੇ ਲੋਕ ਦੇਖਣ ਚੱਲੇ ਆਂ। ਪਰ ਸੁਣਿਆ ਚੋਰ ਮਾਇਆ ਨਹੀਂ ਲੈ ਕੇ ਗਿਆ।
ਰਾਜੇ ਨੇ ਅੱਜ ਸਾਰੇ ਲੋਕਾਂ ਨੂੰ ਵੇਖਣ ਵਾਸਤੇ ਬੁਲਾਇਆ। ਭੂਮੀਆ ਕਹਿੰਦਾ, ਅੱਛਾ, ਉਹਨਾਂ ਲੋਕਾਂ ਨੂੰ ਨਹੀਂ ਪਤਾ ਵੀ ਚੋਰ ਤਾਂ ਸਾਹਮਣੇ ਹੀ ਖੜ੍ਹਾ ਹੈ। ਸੰਗਤ ਜੀ, ਭੂਮੀਏ ਨੂੰ ਹੁਣ ਗੁਰੂ ਸਾਹਿਬ ਦਾ ਤੀਜਾ ਵਚਨ ਯਾਦ ਆ ਗਿਆ ਵੀ ਕਿਸੇ ਨਾਲ ਗਰੀਬ ਮਾਰ ਨਹੀਂ ਕਰਨੀ। ਹੁਣ ਭੂਮੀਆ ਸੋਚਦਾ ਹੈ, ਚੋਰੀ ਮੈਂ ਕਰਾਂ, ਗਲਤੀ ਮੈਂ ਕਰਾਂ ਤੇ ਉਸ ਦੀ ਸਜ਼ਾ ਕਿਸੇ ਹੋਰ ਨੂੰ ਮਿਲੇ, ਇਹ ਠੀਕ ਨਹੀਂ। ਭੂਮੀਏ ਨੇ ਘੋੜੇ ਨੂੰ ਅੱਡੀ ਮਾਰੀ ਤੇ ਮਹਿਲ ਪਹੁੰਚ ਗਿਆ। ਰਾਜੇ ਨੇ ਉਹ ਸਿਪਾਹੀ ਸਾਹਮਣੇ ਖਿਲਾਰੇ ਸਨ ਜਿਨ੍ਹਾਂ ਨੂੰ ਕੋੜੇ ਪੈਣੇ ਸੀ। ਭੂਮੀਆ ਚੋਰ ਰਾਜੇ ਦੇ ਮਹਿਲ ਵਿੱਚ ਜਾਂਦਾ ਹੈ ਤੇ ਰਾਜੇ ਨੂੰ ਕਹਿੰਦਾ ਹੈ, ਰੁਕ ਜਾ, ਜਿਨ੍ਹਾਂ ਨੂੰ ਤੂੰ ਮਾਰਨ ਲੱਗਾ ਹੈ, ਇਹਨਾਂ ਨੂੰ ਕੁਛ ਨਾ ਕਹੀਂ, ਮੈਂ ਦੱਸਦਾ ਤੈਨੂੰ ਸਾਰੀ ਗੱਲ। ਰਾਜਾ ਕਹਿੰਦਾ ਹੈ, ਕੌਣ ਹੈ ਤੂੰ? ਭੂਮੀਆ ਕਹਿੰਦਾ, ਮੈਂ ਚੋਰ ਹਾਂ। ਮੈਂ ਉਹ ਚੋਰ ਹਾਂ ਜਿਹਨੇ ਰਾਤੀ ਚੋਰੀ ਕੀਤੀ। ਕਹਿੰਦਾ, ਮੈਂ ਹੀ ਆਇਆ ਸੀ ਤੇਰੇ ਮਹਿਲ ਵਿੱਚ ਚੋਰੀ ਕਰਨ ਰਾਤ ਨੂੰ। ਰਾਜਾ ਕਹਿੰਦਾ, ਪਹਿਲਾਂ ਤੂੰ ਮਹਿਲ ਵਿੱਚ ਆਇਆ, ਫਿਰ ਤੂੰ ਚੋਰੀ ਕੀਤੀ ਤੇ ਹੁਣ ਮਾਰ ਖਾਣ ਦਾ ਸਮਾਂ ਹੈ, ਹੁਣ ਤੂੰ ਕਿਉਂ ਆਇਆ? ਤੇ ਇਹ ਵੀ ਦੱਸ ਕਿ ਜਿੰਨੀਆਂ ਤੂੰ ਪੰਡਾਂ ਬੰਨ੍ਹੀਆਂ, ਜਿੰਨਾ ਤੂੰ ਧਨ ਇਕੱਠਾ ਕੀਤਾ, ਉਹ ਲੈ ਕੇ ਕਿਉਂ ਨਹੀਂ ਗਿਆ? ਉੱਥੇ ਹੀ ਕਿਉਂ ਛੱਡ ਆਇਆ? ਚੋਰੀ ਕਰਕੇ ਲੈ ਕੇ ਕਿਉਂ ਨਹੀਂ ਗਿਆ? ਤਾਂ ਭੂਮੀਏ ਚੋਰ ਨੇ ਕਿਹਾ, ਜੇ ਮੈਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਯਾਦ ਨਾ ਹੁੰਦੇ ਤਾਂ ਮੈਂ ਇੱਥੇ ਧਨ ਦਾ ਇੱਕ ਕਿਣਕਾ ਵੀ ਨਾ ਰਹਿਣ ਦਿੰਦਾ। ਉਹ ਰਾਜਾ ਪੁੱਛਦਾ ਹੈ, ਕਿਹੜੇ ਗੁਰੂ ਨਾਨਕ ਪਾਤਸ਼ਾਹ ਤੇ ਕਿਹੜੇ ਬਚਨ? ਉਹ ਭੂਮੀਆ ਚੋਰ ਕਹਿੰਦਾ ਹੈ, ਕੁਝ ਦਿਨ ਪਹਿਲਾਂ ਮੈਨੂੰ ਪਰਮਾਤਮਾ ਸਰੂਪ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਿਲੇ। ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਸੀ ਵੀ ਮੇਰੇ ਤੋਂ ਚੋਰੀ ਛੱਡੀ ਨਹੀਂ ਜਾਣੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਮੈਨੂੰ ਤਿੰਨ ਬਚਨ ਦਿੱਤੇ। ਰਾਜਨ ਪੁੱਛਦਾ ਹੈ ਵੀ ਕਿਹੜੇ ਬਚਨ? ਉਹ ਕਹਿੰਦਾ, ਮੈਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਕਿਸੇ ਨਾਲ ਝੂਠ ਨਹੀਂ ਬੋਲਣਾ, ਇਹ ਪਹਿਲਾ ਬਚਨ ਸੀ। ਲੂਣ ਖਾ ਕੇ ਹਰਾਮ ਨਹੀਂ ਕਰਨਾ, ਇਹ ਦੂਜਾ ਬਚਨ ਸੀ। ਗਰੀਬ ਮਾਰ ਨਹੀਂ ਕਰਨੀ, ਇਹ ਤੀਜਾ ਬਚਨ ਸੀ। ਭੂਮੀਆ ਕਹਿੰਦਾ, ਪੁੱਛ ਆਪਣੇ ਬੰਦਿਆਂ ਨੂੰ, ਜਦੋਂ ਮੈਂ ਆਇਆ ਇਹਨਾਂ ਨੇ ਮੈਨੂੰ ਕਿਹਾ ਤੂੰ ਕੌਣ ਹੈ? ਤਾਂ ਮੈਂ ਕਿਹਾ ਮੈਂ ਚੋਰ ਹਾਂ, ਮੈਂ ਸੱਚ ਬੋਲਿਆ, ਮੈਂ ਝੂਠ ਨਹੀਂ ਬੋਲਿਆ। ਤਾਂ ਇਹਨਾਂ ਨੇ ਮੈਨੂੰ ਮਹਿਲ ਦੇ ਅੰਦਰ ਜਾਣ ਦਿੱਤਾ। ਅੰਦਰ ਜਾ ਕੇ ਮੈਂ ਧਨ ਇਕੱਠਾ ਕਰ ਲਿਆ ਤੇ ਤੂੰ ਕਹਿਣਾ ਕਿ ਤੂੰ ਧਨ ਲੈ ਕੇ ਕਿਉਂ ਨਹੀਂ ਗਿਆ? ਜਦੋਂ ਮੈਂ ਧਨ ਇਕੱਠਾ ਕਰ ਲਿਆ, ਉਹਦੀਆਂ ਪੰਡਾਂ ਬੰਨ੍ਹ ਲਈਆਂ ਤੇ ਲੈ ਕੇ ਚੱਲਿਆ, ਤਾਂ ਤੇਰੇ ਮਹਿਲ ਦੇ ਵਿੱਚ ਤਕੀਏ ਦੇ ਕੋਲ ਚੂਰਨ ਪਿਆ ਸੀ, ਉਹ ਮੈਂ ਛਕ ਲਿਆ, ਉਹਦੇ ਵਿੱਚ ਲੂਣ ਸੀ ਤੇ ਗੁਰੂ ਸਾਹਿਬ ਨੇ ਮੈਨੂੰ ਦੂਸਰਾ ਬਚਨ ਕਿਹਾ ਸੀ ਕਿ ਕਿਸੇ ਨਾਲ ਲੂਣ ਹਰਾਮੀ ਨਹੀਂ ਕਰਨੀ। ਭੂਮੀਆ ਕਹਿੰਦਾ, ਤਾਂ ਛੱਡਤਾ ਤੇਰਾ ਸਾਰਾ ਧਨ। ਰਾਜਾ ਕਹਿੰਦਾ, ਅੱਛਾ, ਤੇ ਫੇਰ ਹੁਣ ਕਿਉਂ ਆਇਆ?" ਭੂਮੀਆ ਕਹਿੰਦਾ, "ਤਾਂ ਆਇਆ ਵੀ ਗੁਰੂ ਸਾਹਿਬ ਦਾ ਤੀਜਾ ਬਚਨ ਸੀ, ਕਿਸੇ ਨਾਲ ਗਰੀਬ ਮਾਰ ਹੋਣ ਨਹੀਂ ਦੇਣੀ ਤੇ ਨਾ ਹੀ ਕਰਨੀ ਹੈ। ਜਿਹੜੇ ਬੰਦਿਆਂ ਨੂੰ ਤੂੰ ਕੁੱਟਣ ਲੱਗਾ ਹੈ, ਇਹਨਾਂ ਦਾ ਕੋਈ ਕਸੂਰ ਨਹੀਂ, ਸਾਰਾ ਕਸੂਰ ਮੇਰਾ ਹੈ। ਗਲਤੀਆਂ ਮੈਂ ਕਰਾਂ ਤੇ ਮਾਰ ਇਹ ਖਾਣ, ਇਹ ਨਹੀਂ ਹੋ ਸਕਦਾ। ਇਹਨਾਂ ਨੂੰ ਕੁਝ ਨਾ ਆਖੀਂ, ਮੈਂ ਤੇਰੇ ਸਾਹਮਣੇ ਖੜ੍ਹਾਂ, ਜੋ ਤੇਰਾ ਦਿਲ ਕਰਦਾ ਹੈ ਉਹ ਮੇਰੇ ਨਾਲ ਕਰ ਲੈ। ਮੈਨੂੰ ਮਾਰ, ਜਿਹੜੀ ਮਾਰ ਮਾਰਨੀ ਹੈ, ਇਹਨਾਂ ਵਿਚਾਰਿਆਂ ਨੂੰ ਛੱਡ ਦੇ।" ਉਹ ਰਾਜਾ ਕਹਿੰਦਾ ਹੈ, "ਗੱਲ ਸੁਣ, ਗੁਰੂ ਨਾਨਕ ਪਾਤਸ਼ਾਹ ਕਿਹੜੇ ਇੱਥੇ ਬੈਠੇ ਆ? ਤੇ ਜਦੋਂ ਤੂੰ ਚੋਰੀ ਕਰਨ ਆਇਆ ਹੈ, ਤਾਂ ਉਦੋਂ ਕਿਹੜਾ ਗੁਰੂ ਨਾਨਕ ਸਾਹਿਬ ਉੱਥੇ ਖੜ੍ਹੇ ਸਨ? ਤੈਨੂੰ ਵੇਖਦੇ ਸਨ, ਤੂੰ ਤਾਂ ਮਹਾਰਾਜ ਨੂੰ ਝੂਠ ਵੀ ਬੋਲ ਸਕਦਾ ਸੀ। ਇਹਨਾਂ ਬਚਨਾਂ ਦਾ ਪੱਕਾ?" ਰਾਜਾ ਕਹਿੰਦਾ, "ਭੂਮੀਆ, ਤੂੰ ਚੋਰੀਆਂ ਕਰਦਾ ਕਿਉਂ ਹੈ? ਤੂੰ ਗੁਨਾਹ ਕਿਉਂ ਕਰਦਾ ਹੈ?" ਤਾਂ ਭੂਮੀਆ ਕਹਿਣ ਲੱਗਾ, "ਪਰਿਵਾਰ ਪਾਲਣ ਵਾਸਤੇ ਮੈਂ ਚੋਰੀਆਂ ਕਰਦਾ।" ਰਾਜੇ ਦਾ ਐਸਾ ਦਿਲ ਆਇਆ ਭੂਮੀਏ ਤੇ। ਰਾਜੇ ਨੇ ਕਿਹਾ, "ਭੂਮੀਆ, ਅੱਜ ਤੋਂ ਬਾਅਦ ਤੈਨੂੰ ਚੋਰੀ ਕਰਨ ਦੀ ਲੋੜ ਨਹੀਂ, ਤੈਨੂੰ ਠੱਗੀਆਂ ਮਾਰਨ ਦੀ ਲੋੜ ਨਹੀਂ। ਚੇਤਾ ਰੱਖੀਂ, ਤੂੰ ਮੇਰਾ ਇੰਨਾ ਦਿਲ ਜਿੱਤਿਆ ਅੱਜ, ਐਡਾ ਵਿਸ਼ਵਾਸ, ਐਡਾ ਇਮਾਨਦਾਰ ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਨਹੀਂ ਦੇਖਿਆ। ਤੈਨੂੰ ਚੋਰੀਆਂ ਠੱਗੀਆਂ ਮਾਰਨ ਦੀ ਲੋੜ ਨਹੀਂ। ਅੱਜ ਤੋਂ ਬਾਅਦ ਤੈਨੂੰ ਮੈਂ ਆਪਣਾ ਸਭ ਤੋਂ ਵੱਡਾ ਵਜ਼ੀਰ ਥਾਪਦਾ।" ਜਦੋਂ ਗੁਰੂ ਮਿਹਰ ਦੇ ਘਰ ਵਿੱਚ ਆਉਂਦਾ ਹੈ ਤਾਂ ਐ ਬਖਸ਼ਿਸ਼ਾਂ ਕਰਦਾ ਹੈ। ਮਹਾਰਾਜ ਤਾਂ ਚੋਰਾਂ ਤੋਂ ਰਾਜੇ ਬਣਾ ਸਕਦੇ। ਕਿੱਥੇ ਉਹ ਚੋਰ ਸੀ ਤੇ ਅੱਜ ਰਾਜੇ ਦਾ ਸਭ ਤੋਂ ਵੱਡਾ ਵਜ਼ੀਰ ਬਣ ਗਿਆ। ਸੰਗਤ ਜੀ, ਰਾਜਾ ਕਹਿੰਦਾ ਹੈ, "ਤੈਨੂੰ ਚੋਰੀਆਂ ਕਰਨ ਦੀ ਲੋੜ ਨਹੀਂ, ਤੂੰ ਦੱਸ ਤੈਨੂੰ ਕਿੰਨਾ ਧਨ ਚਾਹੀਦਾ ਹੈ?" ਰਾਜੇ ਨੇ ਖਾਲੀ ਭੂਮੀਏ ਨੂੰ ਵਜ਼ੀਰ ਥਾਪਿਆ ਹੀ ਨਹੀਂ, ਸਗੋਂ ਉਹਦਾ ਤਿਲਕ ਵੀ ਕਰਾਇਆ। ਤਾਂ ਜਦੋਂ ਵਜ਼ੀਰੀ ਦੇਣ ਲੱਗੇ ਤਾਂ ਭੂਮੀਆ ਚੋਰ ਰੋਈ ਜਾਂਦਾ ਹੈ ਤੇ ਕਹਿੰਦਾ ਹੈ, "ਮੈਨੂੰ ਹੁਣ ਸਮਝ ਆਉਂਦਾ ਹੈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਕਿਉਂ ਕਹਿੰਦੇ ਸੀ, ਵਾਅਦਾ ਕਰ, ਵਚਨ ਨਿਭਾ।" ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।